ਸਰ, ਤੁਸੀਂ ਵੀ ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ ਆ ਜਿਹੜਾ ਕਿ ਭਾਸ਼ਾ ਵਿਭਾਗ ਦੇ ਪ੍ਰੋਗਰਾਮ ਤੇ, ਕਿੱਦਾਂ ਦੇਖਦੇ ਕਿ ਜਿਹੜਾ ਕਿ punjab sarkar ਵੱਲੋਂ ਇੱਦਾਂ ਦੇ ਉਪਰਾਲੇ?
ਸਭ ਤੋਂ ਪਹਿਲਾਂ ਤੇ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਾਂ, ਮੁੱਖ ਮੰਤਰੀ ਸਾਹਿਬ ਦਾ, ਕਿ ਜਿਨ੍ਹਾਂ ਨੇ ਜੋ ਸਾਡੀ ਪੰਜਾਬੀ ਮਾਂ ਬੋਲੀ, ਜਿਸ ਨੂੰ ਲੋਕ ਸਾਡੇ ਆਪ ਪੰਜਾਬੀ ਵਿਸਾਰਦੇ ਜਾਂਦੇ ਸੀ, ਭੁੱਲਦੇ ਜਾਂਦੇ ਸੀ, ਉਹ 'ਚ ਲਿਖਣਾ, ਉਹ 'ਚ ਬੋਲਣਾ, ਉਹਦੀਆਂ ਕਵਿਤਾਵਾਂ ਲਿਖਣ ਦਾ ਜੋ ਢੰਗ ਤਰੀਕਾ, ਉਹਨੂੰ ਪ੍ਰਫੁੱਲਤ ਕਰਨ ਲਈ ਆ ਇਹ ਸਾਰੀ punjab ਦੇ ਵਿੱਚ ਇਹੋ ਜਿਹੀ ਮੁਹਿੰਮ ਚਲਾਈ ਗਈ। ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ, ਛੋਟੇ ਬੱਚਿਆਂ ਨੂੰ, ਜਿਹੜੇ ਨਵੇਂ ਇਸ ਫੀਲਡ ਵਿੱਚ ਆਉਣਾ ਚਾਹੁੰਦੇ, ਜਿਨ੍ਹਾਂ ਦੇ ਵਿੱਚ ਮਾੜੀ ਮੋਟੀ ਮੱਸ ਆ ਪੰਜਾਬੀ ਨੂੰ ਸਮਝਣ ਦੀ, ਪੰਜਾਬੀ 'ਚ ਲਿਖਣ ਦੀ, ਬੋਲਣ ਦੀ, ਉਹਨਾਂ ਦੇ ਲਈ ਵਰਕਸ਼ਾਪਾਂ ਲਾਈਆਂ ਜਾ ਰਹੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਉਸੇ ਜਿਹੜੀ ਕੜੀ ਦੇ ਵਿੱਚ ਅੱਜ punjab ਦੇ ਵਿੱਚ Kapurthala ਦੇ ਵਿੱਚ ਜਿਹੜੀ ਭਾਸ਼ਾ ਵਿਭਾਗ ਵੱਲੋਂ ਵਿਰਸਾ ਵਿਹਾਰ ਕੇਂਦਰ ਦੇ ਵਿੱਚ ਇਹ ਵਰਕਸ਼ਾਪ ਲਾਈ ਜਾ ਰਹੀ ਹੈ ਔਰ ਮੈਂ ਸਮਝਦਾ ਕਿ ਬਹੁਤ ਵਧੀਆ ਉਪਰਾਲਾ ਹੈ। ਬੱਚਿਆਂ ਨੂੰ ਜਿਸ ਤਰ੍ਹਾਂ ਸਾਹਿਤ ਵਿੱਚ ਜੋੜਨਾ, ਉਹਨਾਂ ਨੂੰ ਇਹਦੀਆਂ ਬਰੀਕੀਆਂ ਦੱਸਣੀਆਂ। ਇੱਥੇ ਜਿਸ ਤਰ੍ਹਾਂ ਸਰਹੱਦੀ ਸਾਹਿਬ ਆਏ ਨੇ, ਬਹੁਤ ਹੀ ਜਿਹੜੇ ਮੰਨੇ ਪਰਮੰਨੇ, ਜਿਨ੍ਹਾਂ ਦੀਆਂ ਜਿਹੜੀਆਂ ਲਿਖੀਆਂ ਕਿਤਾਬਾਂ ਯੂਨੀਵਰਸਿਟੀ ਵਿੱਚ ਪੜ੍ਹਾਈਆਂ ਜਾਂਦੀਆਂ ਨੇ, ਉਹ ਬੱਚਿਆਂ ਨੂੰ ਕਵਿਤਾ ਲਿਖਣ ਦੇ ਗੁਰ ਸਿਖਾ ਰਹੇ ਨੇ। ਤਾਂ ਬਹੁਤ ਵਧੀਆ ਉਪਰਾਲਾ ਮਾਨ ਸਾਹਿਬ ਦਾ, ਮੈਂ ਉਹਦੀ ਸ਼ਲਾਘਾ ਕਰਦਾ।
ਹਾਂਜੀ ਸਰ, ਜੇ ਆਪਾਂ ਗੱਲ ਕਰੀਏ, ਤੁਸੀਂ ਇੱਕ ਸ਼ਾਇਰ ਵੀ ਹੋ, ਪੰਜਾਬੀ ਦੇ ਲੇਖਕ ਵੀ ਹੋ, ਤਾਂ ਇੱਕ ਆਮ ਪਾਰਟੀ ਨੂੰ ਵੀ ਰਿਪਰੈਜ਼ੈਂਟ ਕਰਦੇ ਹੋ, ਤੇ ਜਿਹੜੇ ਸਰਕਾਰ ਦੇ ਜਿਹੜੇ ਉਪਰਾਲਿਆਂ ਨੂੰ ਵੀ ਕਿੱਦਾਂ ਦੇਖਦੇ ਕਿ ਨੌਜਵਾਨ ਪੀੜ੍ਹੀ ਨੂੰ ਕਿੱਦਾਂ ਸੇਧ ਮਿਲੂਗੀ?
ਸਭ ਤੋਂ ਪਹਿਲਾਂ ਤੇ ਭਾਸ਼ਾ ਵਿਭਾਗ punjab ਦਾ ਤਹਿ ਦਿਲੋਂ ਧੰਨਵਾਦ। ਲੰਮੇ ਸਮੇਂ ਤੋਂ ਮਾਂ ਬੋਲੀ ਪੰਜਾਬੀ ਦੀ ਖਿਦਮਤ ਕਰ ਰਹੀ ਭਾਸ਼ਾ ਵਿਭਾਗ punjab, ਔਰ ਹੁਣ ਪੰਜਾਬੀ ਮਾਹ ਮਨਾਇਆ ਜਾ ਰਿਹਾ, ਜਿਹੜਾ ਕਿ 1 ਨਵੰਬਰ ਤੋਂ 1 ਦਸੰਬਰ ਤੱਕ ਮਨਾਇਆ ਜਾ ਰਿਹਾ। ਉਹਦੇ 'ਚ ਵੱਖ-ਵੱਖ ਸਮਾਗਮ ਹੋ ਰਹੇ ਨੇ Kapurthala ਵਾਂਗ ਪੂਰੇ punjab ਵਿੱਚ। ਔਰ ਜ਼ਿਲ੍ਹਾ ਭਾਸ਼ਾ ਅਫਸਰ Kapurthala ਮੈਡਮ ਜਸਪ੍ਰੀਤ ਕੌਰ, ਉਹਨਾਂ ਦੇ ਵਿਸ਼ੇਸ਼ ਉਪਰਾਲੇ ਤਹਿਤ ਅਸੀਂ ਸਿਰਜਣਾ ਕੇਂਦਰ Kapurthala, ਜੋ ਕਿ ਸਾਡਾ ਲੇਖਕਾਂ ਦਾ ਦਫ਼ਤਰ ਹੈ, ਉੱਥੇ ਮੈਂ ਬਤੌਰ ਪ੍ਰਧਾਨ ਸੇਵਾ ਨਿਭਾ ਰਿਹਾ। ਔਰ ਉਹ ਅਸੀਂ ਪ੍ਰੋਗਰਾਮ ਇੱਥੇ ਸਿਰਜਣਾ ਕੇਂਦਰ ਵਿਰਸਾ ਵਿਹਾਰ ਦੇ ਵਿਹੜੇ ਉਲੀਕਿਆ। ਸਾਡਾ ਸੁਨੇਹਾ ਹੈ, ਮਾਂ ਬੋਲੀ ਪੰਜਾਬੀ ਦਾ ਪ੍ਰਚਾਰ ਵੱਧ ਤੋਂ ਵੱਧ ਕਰੀਏ। ਔਰ ਬੱਚੇ ਆਏ ਨੇ ਵੱਖ-ਵੱਖ ਸਕੂਲਾਂ ਕਾਲਜਾਂ ਤੋਂ, ਔਰ ਉਸਤਾਦ ਵਿਦਵਾਨ ਆਏ ਨੇ, ਜਿਨ੍ਹਾਂ 'ਚ ਸੁਲੱਖਣ ਸਰਹੱਦੀ ਗਜ਼ਲਗੋ ਨੇ, ਗੁਰਦਾਸਪੁਰ ਤੋਂ ਆਏ ਨੇ, ਔਰ ਅਮਰਜੀਤ ਸਿੰਘ ਸੰਧੂ ਦਕੋਹੇ ਤੋਂ ਆਏ ਨੇ, ਰਾਮਾ ਮੰਡੀ ਤੋਂ, ਔਰ ਲਖਵਿੰਦਰ ਸਿੰਘ ਜੌਹਲ ਜੋ ਕਿ ਸਾਬਕਾ ਡਾਇਰੈਕਟਰ ਨੇ ਦੂਰਦਰਸ਼ਨ ਕੇਂਦਰ ਜਲੰਧਰ ਦੇ, ਔਰ ਇਸ ਤੋਂ ਇਲਾਵਾ ਹੋਰ ਵੀ ਮਹਾਨ ਸ਼ਖਸੀਅਤਾਂ ਆਈਆਂ ਨੇ। ਬੱਚਿਆਂ ਨੂੰ ਪ੍ਰੇਰਨਾ ਦਿੱਤੀ ਜਾ ਰਹੀ ਹੈ, ਗਜ਼ਲ ਵਰਕਸ਼ਾਪ ਲਾਈ ਜਾ ਰਹੀ। ਬੜੇ ਅੱਛੇ ਗਜ਼ਲਗੋ ਆਏ ਨੇ, ਉਹਨਾਂ ਨੇ ਗਜ਼ਲਾਂ ਕਹੀਆਂ ਨੇ, ਉਸਤਾਦਾਂ ਨੇ ਗਜ਼ਲਾਂ ਦੇ ਵਿੱਚ ਮੀਨ ਮੇਖ ਕੱਢਣੀ ਹੈ। ਬੱਚਿਆਂ ਨੂੰ ਤਰ੍ਹਾਂ ਮਿਸਰਾ ਦਿੱਤਾ ਗਿਆ, ਬੱਚਿਆਂ ਨੇ ਉਹਦੇ ਅਨੁਸਾਰ ਰਚਨਾਵਾਂ ਲਿਖੀਆਂ ਨੇ। ਔਰ ਅਸੀਂ ਵੱਧ ਤੋਂ ਵੱਧ ਪੰਜਾਬੀ ਨੂੰ ਪ੍ਰਫੁੱਲਤ ਕਰਨ ਵਾਸਤੇ ਭਾਸ਼ਾ ਵਿਭਾਗ ਦੇ ਨਾਲ ਜੁੜ ਕੇ ਇਹ ਉਪਰਾਲੇ ਕਰ ਰਹੇ ਹਾਂ।
ਜੇ ਆਪਾਂ ਗੱਲ ਕਰੀਏ, ਤੁਸੀਂ ਪ੍ਰੈਸ ਦੇ ਨਾਲ ਵੀ ਰਿਲੇਟਿਵ ਆ, ਤਾਂ ਜੇ ਪੰਜਾਬੀ ਭਾਸ਼ਾ ਦੇ ਜਿਹੜੇ ਕਿ punjab sarkar ਵੱਲੋਂ ਇੱਦਾਂ ਦੇ ਉਪਰਾਲੇ ਹੁੰਦੇ ਆ, ਤਾਂ ਤੁਸੀਂ ਇੱਕ ਕਹਿ ਲਓ ਕਿ ਬਹੁਤ ਡੂੰਘੀ ਸੋਚ ਵੀ ਹੈਗੀ ਪੰਜਾਬੀ ਦੇ ਲਈ ਤੁਹਾਡੀ, ਤਾਂ ਕਿੱਦਾਂ ਦੇ ਦੇਖਦੇ ਕਿ ਉਪਰਾਲੇ ਜਿਹੜੇ punjab sarkar ਵੱਲੋਂ ਕੀਤੇ ਜਾਂਦੇ ਇਹ?
ਬਹੁਤ ਹੀ ਮੁੱਲਵਾਨ ਉਪਰਾਲੇ ਨੇ, ਕਿਉਂਕਿ ਲਗਾਤਾਰ ਇੱਕ ਮਾਹੌਲ ਬਣਾਇਆ ਜਾ ਰਿਹਾ ਜੋ ਪਿਛਲੇ ਕੁਝ ਸਮੇਂ ਤੋਂ ਜਿਹੜਾ ਉਹ ਪੰਜਾਬੀ ਨੂੰ ਲਾਗੂ ਕਰਨ ਵਾਲਾ ਔਰ ਪੰਜਾਬੀ ਨੂੰ ਵੱਖ-ਵੱਖ ਵਿੱਦਿਅਕ ਸੰਸਥਾਵਾਂ ਦੇ ਵਿੱਚ, ਖਾਸ ਤੌਰ 'ਤੇ ਸਕੂਲਾਂ ਦੇ ਵਿੱਚ, ਉਸ ਤੋਂ ਬਾਅਦ ਹਾਇਰ ਐਜੂਕੇਸ਼ਨ 'ਚ ਔਰ ਯੂਨੀਵਰਸਿਟੀਆਂ ਦੇ ਵਿੱਚ, ਉਹ ਇੱਕ ਮੁਹਾਨ ਜਿਹੜਾ ਪਿਛਲੇ ਕੁਝ ਸਮੇਂ ਤੋਂ ਚੱਲਿਆ ਸੀ, ਉਹਨੂੰ ਕਾਫੀ ਹੱਦ ਤੱਕ ਠੱਲ੍ਹ ਪਈ ਹੈ। ਪਿਛਲੇ ਦਿਨਾਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਕੁਛ ਕੁ ਜਿਹੜੀਆਂ ਉਹ ਕੋਸ਼ਿਸ਼ਾਂ ਕੀਤੀਆਂ ਸੀਗੀਆਂ, ਜਿਹਦੇ ਵਿੱਚ ਫਿਰ ਅਸੀਂ ਪੰਜਾਬੀ ਸਾਹਿਤਕਾਰਾਂ ਨੇ ਇਕੱਠੇ ਹੋ ਕੇ ਸਰਕਾਰ ਦਾ ਧਿਆਨ ਦਵਾਇਆ ਸੀ। ਉਹਦੇ 'ਚ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਵੱਲੋਂ ਮੈਂ ਉਹਦਾ ਪ੍ਰਧਾਨ ਹਾਂ। ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਪੱਤਰ ਵੀ ਲਿਖਿਆ ਸੀਗਾ ਔਰ ਉਸ ਪੱਤਰ ਦਾ ਤੁਰੰਤ ਉਹਨਾਂ ਨੇ ਜਵਾਬ ਵੀ ਦਿੱਤਾ ਔਰ ਉਹਦੇ ਉੱਤੇ ਅਮਲ ਵੀ ਹੋਇਆ ਔਰ ਕੁਝ ਹੀ ਦਿਨਾਂ ਦੇ ਵਿੱਚ ਦੋਵੇਂ ਯੂਨੀਵਰਸਿਟੀਆਂ ਨੂੰ ਆਪਣੇ ਫੈਸਲੇ ਬਦਲਣੇ ਪੈ ਗਏ। ਇਸ ਕਰਕੇ ਇਹ ਇੱਕ ਮਾਹੌਲ ਜਿਹੜਾ ਉਹ ਲਗਾਤਾਰ ਬਣ ਰਿਹਾ ਔਰ ਸਰਕਾਰ ਨੇ ਜਿਹੜਾ ਇਹ ਵੀ ਕਾਰਜ ਕੀਤਾ ਪਿਛਲੇ ਸਮੇਂ ਦੇ ਵਿੱਚ ਵੀ ਜਿੰਨੇ ਜਿਹੜੀਆਂ ਉਹ ਸਾਡੇ ਅਦਾਰੇ ਨੇ, ਜਿੰਨੇ ਦੁਕਾਨਾਂ ਨੇ, ਜਿੰਨੇ ਹੋਰ ਜਿਹੜੇ ਇੰਟਰਪ੍ਰਾਈਜ਼ਸ ਨੇ ਜਾਂ ਸਕੂਲ ਨੇ, ਕਾਲਜ ਨੇ, ਉਹਨਾਂ ਦੇ ਜਿਹੜੇ ਬਾਹਰ ਬੋਰਡ ਹੈ, ਸਾਈਨ ਬੋਰਡ ਜਿਹੜੇ ਆ, ਉਹ ਜ਼ਰੂਰ ਪੰਜਾਬੀ ਦੇ ਵਿੱਚ ਲਿਖਵਾਏ ਜਾਣ, ਕਿਉਂਕਿ ਹਰ ਬੰਦਾ ਜਿਹੜਾ ਪੰਜਾਬ ਦੇ ਵਿੱਚ ਆਉਂਦਾ, ਉਹਨੂੰ ਘੱਟੋ ਘੱਟ ਦੇਖ ਕੇ ਹੀ ਪਤਾ ਲੱਗਣਾ ਚਾਹੀਦਾ ਕਿ ਇਹ ਅਸਲ ਵਿੱਚ ਪੰਜਾਬ ਹੈ, ਜਦੋਂ ਕਿ ਪਿਛਲੇ ਕੁਝ ਸਮੇਂ ਤੋਂ ਇਸ ਤਰ੍ਹਾਂ ਨਹੀਂ ਹੋ ਰਿਹਾ ਸੀਗਾ। ਔਰ ਇਹ ਬਹੁਤ ਅੱਛੀ ਗੱਲ ਹੈ ਔਰ ਭਾਸ਼ਾ ਵਿਭਾਗ ਪੰਜਾਬ ਜਿਹੜਾ ਕਿ ਪਿਛਲੇ ਕਾਫੀ ਸਮੇਂ ਤੋਂ ਨਿਰਜਿੰਦ ਪਿਆ ਸੀਗਾ, ਉਹਦੇ ਵਿੱਚ ਵੀ ਜਾਨ ਪਈ ਹੈ ਇਸ ਸਾਲਾਂ ਦੇ ਵਿੱਚ, ਪਿਛਲੇ 1.5 ਸਾਲ ਦੇ, 2 ਸਾਲ ਦੇ ਵਿੱਚ, ਔਰ ਇਹ ਬਹੁਤ ਹੀ ਮੁੱਲਵਾਨ ਕਾਰਜ ਹੈ। ਜੇ ਇਹਨੂੰ ਇਸੇ ਤਰ੍ਹਾਂ ਜਾਰੀ ਰੱਖਿਆ ਗਿਆ ਤੇ ਅਸੀਂ ਸਮਝਦੇ ਹਾਂ ਕਿ ਪੰਜਾਬੀ ਦਾ ਇਹ ਮਾਹੌਲ ਜਿਹੜਾ ਅੱਗੇ ਵਧੇਗਾ।
ਸਰ, ਜੇ ਆਪਾਂ ਗੱਲ ਕਰੀਏ ਕਿ ਜਿਵੇਂ ਕਿ ਯੂਥ ਅੱਜ ਬਾਹਰ ਜਾ ਰਿਹਾ ਵਾ, ਕੀ ਲੱਗਦਾ ਵਾ ਕਿ ਜਿਹੜੇ ਕਿ punjab sarkar ਵੱਲੋਂ ਇੱਦਾਂ ਦੇ ਉਪਰਾਲੇ ਨਾਲ ਤਾਂ ਉਹਨਾਂ ਦੇ ਵਿੱਚ ਵੀ ਕੋਈ ਬਦਲਾਅ ਆਊਗਾ?
ਬਿਲਕੁਲ ਆਏਗਾ। ਉਹਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਜਿਹੜੀ ਹੈ, ਯੂਥ ਕਿਉਂ ਬਾਹਰ ਜਾ ਰਿਹਾ, ਉਹ ਇਸੇ ਕਰਕੇ ਜਾ ਰਿਹਾ ਕਿ ਇੱਥੇ ਨੌਕਰੀਆਂ ਦੇ ਉਹ ਮੌਕੇ ਨਹੀਂ ਮਿਲਦੇ। ਭਾਸ਼ਾ ਨਾਲ ਜੁੜੀਆਂ ਹੋਈਆਂ ਨੌਕਰੀਆਂ ਖਾਸ ਤੌਰ 'ਤੇ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਵਿੱਚ ਨਹੀਂ ਆ ਰਹੀਆਂ ਔਰ ਇਹ ਜਦੋਂ ਜਿਵੇਂ ਜਿਵੇਂ ਅਸੀਂ ਜਿਹੜਾ ਉਹ ਨੌਕਰੀਆਂ ਵਾਲੇ ਪਾਸੇ ਨੂੰ ਸਰਕਾਰਾਂ ਧਿਆਨ ਦੇਣਗੀਆਂ, ਉਵੇਂ ਉਵੇਂ ਜਿਹੜਾ ਇਹ ਠੱਲ੍ਹ ਹਰ ਹਾਲਤ ਵਿੱਚ ਪਏਗੀ, ਕਿਉਂਕਿ ਮੁੱਖ ਗੱਲ ਇਹ ਹੈ ਕਿ ਜਿਹੜਾ ਵਿਦਿਆਰਥੀ ਇੱਥੇ ਪੜ੍ਹਦਾ, ਜੇ ਉਹਨੂੰ ਸਰਵਿਸ ਨਹੀਂ ਮਿਲੇਗੀ, ਨੌਕਰੀ ਨਹੀਂ ਮਿਲੇਗੀ, ਓਨਾ ਚਿਰ ਤਾਂ ਫਿਰ ਬਾਹਰ ਜਾਣਾ ਕੁਦਰਤੀ ਹੈ। ਤੇ ਇਹ ਕੁਦਰਤੀ ਮਾਹੌਲ ਤਾਂ ਹੀ ਰੋਕਿਆ ਜਾ ਸਕਦਾ ਜੇ ਅਸੀਂ ਵੱਧ ਤੋਂ ਵੱਧ ਇਹਨੂੰ ਰੁਜ਼ਗਾਰ ਨਾਲ ਜੋੜੀਏ, ਕਿਉਂਕਿ ਸਾਡੀ ਭਾਸ਼ਾ ਜਿੰਨਾ ਚਿਰ ਸਾਡੇ ਵਪਾਰ ਦੀ, ਰੁਜ਼ਗਾਰ ਦੀ, ਪਰਿਵਾਰ ਦੀ ਤੇ ਨਾਲ ਹੀ ਸਰਕਾਰ ਦੀ ਭਾਸ਼ਾ ਨਹੀਂ ਬਣਦੀ, ਓਨਾ ਚਿਰ ਇਹ ਮਸਲਾ ਹੱਲ ਨਹੀਂ ਹੋਣਾ। ਔਰ ਖੁਸ਼ੀ ਇਸ ਗੱਲ ਦੀ ਹੈ ਕਿ ਇਸ ਪਾਸੇ ਨੂੰ ਮਾਹੌਲ ਸ਼ੁਰੂ ਹੋਇਆ।
ਮੈਡਮ, ਕੀ ਏਜੰਡਾ ਸੀ ਜਿਹਨੂੰ ਲੈ ਕੇ ਅੱਜ ਜਿਹੜਾ ਕਿ ਭਾਸ਼ਾ ਵਿਭਾਗ ਵੱਲੋਂ ਜਿਹੜਾ ਕਿ ਇਹ ਕਰਵਾਇਆ ਗਿਆ, ਇਹ ਜਿਹੜਾ ਕਿ ਪ੍ਰੋਗਰਾਮ?
ਨਵੰਬਰ ਮਾਹ ਜੋ Punjabi boli ਨੂੰ ਸਮਰਪਿਤ ਹੁੰਦਾ ਹੈ, punjab sarkar ਦੇ ਦਿਸ਼ਾ ਨਿਰਦੇਸ਼ ਅਤੇ ਮੁੱਖ ਦਫ਼ਤਰ ਡਾਇਰੈਕਟਰ ਮੈਡਮ ਵੱਲੋਂ ਉਹਨਾਂ ਦੀ ਰਹਿਨੁਮਾਈ ਹੇਠ ਅੱਜ ਦਾ ਜਿਹੜਾ ਸਮਾਗਮ 18 ਨਵੰਬਰ ਦਾ kapurthala ਜ਼ਿਲ੍ਹੇ ਵਿੱਚ ਗਜ਼ਲ ਵਰਕਸ਼ਾਪ ਨੂੰ ਕਰਵਾਇਆ ਜਾ ਰਿਹਾ ਹੈ। ਇਸ ਅਧੀਨ ਇਸ ਵਰਕਸ਼ਾਪ ਲਈ punjab ਦੇ ਪ੍ਰਸਿੱਧ ਉਸਤਾਦ ਸ਼ਾਇਰ ਅਮਰਜੀਤ ਸਿੰਘ ਸੰਧੂ ਜੀ ਅਤੇ ਸ਼੍ਰੀ ਸੁਲੱਖਣ ਸਰਹੱਦੀ ਜੀ ਵਿਸ਼ੇਸ਼ ਤੌਰ 'ਤੇ ਪਹੁੰਚੇ ਨੇ ਇੱਥੇ ਕਪੂਰਥਲੇ ਸਿਰਜਣਾ ਕੇਂਦਰ ਵਿਖੇ, ਜਿੱਥੇ ਉਹ ਬੱਚਿਆਂ ਨੂੰ ਗਜ਼ਲ ਸੰਬੰਧੀ ਟ੍ਰੇਨਿੰਗ ਦੇ ਰਹੇ ਨੇ। ਅਤੇ ਇਹ ਜਿਹੜੀ ਗਜ਼ਲ ਵਰਕਸ਼ਾਪ ਹੈ, ਵੱਖ ਵੱਖ ਗਜ਼ਲਕਾਰਾਂ ਦੇ ਨਾਲ ਵੀ ਇਹਨੂੰ ਨੇਪਰੇ ਚਾੜ੍ਹਿਆ ਜਾ ਰਿਹਾ ਹੈ। ਵੱਖ ਵੱਖ ਗਜ਼ਲਕਾਰ ਵੀ kapurthala ਜ਼ਿਲ੍ਹੇ ਦੇ ਜੋ ਹਨ, ਉਹ ਪਹੁੰਚੇ ਨੇ ਇੱਥੇ ਅਤੇ ਉਹਨਾਂ ਨੇ ਆਪਣੀਆਂ ਗਜ਼ਲਾਂ ਵੀ ਪੇਸ਼ ਕੀਤੀਆਂ। ਅਤੇ ਸੁਲੱਖਣ ਸਰਹੱਦੀ ਜੀ ਅਤੇ ਅਮਰਜੀਤ ਸੰਧੂ ਵੱਲੋਂ ਅਤੇ ਜਿਹੜੀ ਗਜ਼ਲ ਲਿਖਣ ਦੀਆਂ ਬਰੀਕੀਆਂ, ਉਹਨੂੰ ਬੜੇ ਵਧੀਆ ਤਰੀਕੇ ਨਾਲ ਸਮਝਾਇਆ ਗਿਆ।
ਕੀ ਮੰਤਵ ਕੀ ਇਸ ਪੂਰੇ ਪ੍ਰੋਗਰਾਮ ਦਾ?
ਇਸ ਪ੍ਰੋਗਰਾਮ ਦਾ ਮੰਤਵ punjab sarkar ਆਪਣੀ punjabi boli ਨੂੰ ਬਚਾਉਣ ਲਈ ਨਿੱਤ ਨਵੇਂ ਉਪਰਾਲੇ ਕਰ ਰਹੀ ਹੈ ਅਤੇ ਭਾਸ਼ਾ ਵਿਭਾਗ ਅਜਿਹੇ ਪ੍ਰੋਗਰਾਮ ਸਮੇਂ-ਸਮੇਂ 'ਤੇ ਸਿਰਜ ਰਿਹਾ ਹੈ। ਅੱਜ ਦਾ ਜੋ ਦੌਰ ਚੱਲ ਰਿਹਾ ਹੈ, ਜਿਹੜੀ ਨੌਜਵਾਨ ਪੀੜ੍ਹੀ ਹੈ ਆਪਣੇ ਸਾਹਿਤ ਅਤੇ ਸੱਭਿਆਚਾਰ ਤੋਂ, ਪੰਜਾਬੀਅਤ ਤੋਂ ਟੁੱਟ ਰਹੀ ਹੈ। ਇੰਨੀ ਬਰੀਕ ਜਿਹੜੀਆਂ ਨੁਕਤੇ ਨੇ ਸਾਹਿਤ ਵਿਧਾਵਾਂ ਲਿਖਣ ਦੇ, ਉਹਨਾਂ ਬਾਰੇ ਜਾਣਕਾਰੀ ਬੱਚੇ ਧਿਆਨ ਸਕੂਲ ਕਾਲਜਾਂ ਵਿੱਚ ਨਹੀਂ ਵੀ ਸਿੱਖਦੇ, ਤਾਂ ਅਜਿਹੇ ਜਦੋਂ ਆਪਾਂ ਸਰਕਾਰੀ ਸੰਸਥਾਵਾਂ ਵੱਲੋਂ ਅਜਿਹੇ ਵਰਕਸ਼ਾਪਾਂ ਜਾਂ ਅਜਿਹੇ ਸਮਾਗਮ ਕਰਵਾਏ ਜਾਂਦੇ ਆ, ਅਤੇ ਇਹਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਨੂੰ ਨਾਲ ਜੋੜਿਆ ਜਾਂਦਾ ਤਾਂ ਜੋ ਸਾਹਿਤ ਦੀਆਂ ਬਰੀਕੀਆਂ ਨੂੰ ਸਮਝ ਸਕਣ ਅਤੇ ਇਹਦੇ ਵਿੱਚ ਉਹ ਨਵੇਂ ਲਿਖਾਰੀ ਪੈਦਾ ਹੋ ਸਕਣ।